ਸੋ ਉਸ ਕਿਲ੍ਹੇ ਦੇ ਉੱਤੇ ਅੱਜ ਆਪਣੀ ਜਥੇਬੰਦੀ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਜਿਹੜੀ ਹੈ, ਉਹ ਸਾਰਿਆਂ ਨੂੰ ਸੱਦਦੀ ਹੈ। ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਵੀ ਇੱਕ ਰਾਮਗੜ੍ਹੀਆ ਪਰਿਵਾਰ ਦੇ ਵਿੱਚ ਰਾਮਗੜ੍ਹੀਆ ਕਹਾਉਂਦਾ ਹੈ, ਇਹ ਉਹਦਾ ਕਿਲ੍ਹਾ ਹੈ, ਇਹ ਉਹਦਾ ਆਪਣਾ ਸਥਾਨ ਹੈ, ਜਿਹਨੂੰ ਉਹ ਹੱਕ ਨਾਲ ਕਹਿ ਸਕਦਾ ਹੈ ਕਿ ਇਹ ਕਿਲ੍ਹਾ ਮੇਰਾ ਕਿਲ੍ਹਾ ਹੈ, ਮੇਰੇ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਕਿਲ੍ਹਾ ਹੈ। ਔਰ ਨਾਲ ਦੀ ਨਾਲ ਜਿਹੜਾ ਸਾਡਾ ਉੱਥੋਂ ਦਾ ਟਰਸਟ ਹੈਗਾ, ਟਰਸਟ ਜੋ ਉਹਦਾ ਨਾਮ ਹੈ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਐਜੂਕੇਸ਼ਨਲ ਟਰਸਟ, ਸੋ ਉਸ ਟਰਸਟ ਵੱਲੋਂ ਵੀ ਸੱਦਾ ਦਿੱਤਾ ਜਾ ਰਿਹਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਜਨਮ ਦਿਹਾੜੇ ਸਮਾਗਮ ਦਾ ਸੱਦਾ ਪੱਤਰ ਧੂਰੀ ਵਿਖੇ ਜਾਰੀ ਕਰਦੇ ਹੋਏ ਇਕੱਠੇ ਹੋਣ ਦੀ ਇੱਕ ਪਹਿਲ, ਸਹਿਯੋਗੀ ਜਥੇਬੰਦੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਚੇਅਰਮੈਨ ਹਰਦੇਵ ਸਿੰਘ ਕੌਂਸਲ। ਆਓ ਦੇਖਦੇ ਹਾਂ ਪੂਰੀ ਖਬਰ DDS news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਅੱਜ ਧੂਰੀ ਪਹੁੰਚੇ ਹੋ। ਧੂਰੀ ਆਉਣ ਦਾ ਮੇਨ ਮਕਸਦ ਕੀ ਸੀ ਅੱਜ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਜੋ 5 ਮਈ ਨੂੰ ਕਿਲ੍ਹਾ ਸਿੰਘਪੁਰ ਬਰਨਾਲਾ, ਮੁਕੇਰੀਆਂ, ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਉਹਨਾਂ ਦਾ ਨਿੱਜੀ ਸਥਾਨ ਹੈ, ਇਤਿਹਾਸਕ ਕਿਲ੍ਹਾ ਹੈ, ਉਸ ਕਿਲ੍ਹੇ ਦੇ ਉੱਤੇ ਇਹ ਸਾਲਾਨਾ ਪ੍ਰੋਗਰਾਮ, ਮਹਾਰਾਜ ਜੀ ਦਾ ਜਨਮ ਦਿਨ ਜਿਹੜਾ ਹੈ, ਉਹ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਉੱਥੋਂ ਦੇ ਟਰਸਟ ਨੇ ਸਾਰੇ ਪੰਜਾਬ 'ਚ, ਸਾਰੇ ਇੰਡੀਆ ਦੇ ਅੰਦਰ ਸਭ ਨੂੰ ਬੁਲਾਉਣ ਦਾ ਇੱਕ ਉਪਰਾਲਾ ਕੀਤਾ ਹੈ। ਅੱਜ ਉਹਦੇ ਮੁਤਾਬਕ ਅਸੀਂ, ਉਸ ਉਪਰਾਲੇ ਮੁਤਾਬਕ ਅੱਜ ਅਸੀਂ ਧੂਰੀ ਪਹੁੰਚੇ ਹਾਂ। ਸਰਦਾਰ ਹਰਦੀਪ ਸਿੰਘ ਤੇ ਸਾਰੇ ਹੀ ਇੱਥੋਂ ਦੀ ਸਾਡੀ ਜਥੇਬੰਦੀ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ, ਉਹ ਸਾਰਿਆਂ ਨੂੰ ਅੱਜ ਅਸੀਂ ਇੱਥੇ ਕਾਰਡ ਜਿਹੜਾ ਹੈ ਉਹ ਦੇਣ ਆਏ ਹਾਂ, ਸੱਦਾ ਪੱਤਰ ਦੇਣ ਆਏ ਹਾਂ। ਸੋ ਅਸੀਂ ਵੱਧ ਚੜ੍ਹ ਕੇ ਸਾਰਿਆਂ ਨੇ ਉੱਥੇ ਇਤਿਹਾਸਕ ਕਿਲ੍ਹੇ ਦੇ ਉੱਤੇ, ਕਿਉਂਕਿ ਇਹ ਇਕੱਲਾ ਟਰਸਟ ਨਹੀਂ ਹੈ, ਪੂਰਾ ਜਿੱਥੇ ਜਿੱਥੇ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਵੀ ਇੱਕ ਰਾਮਗੜ੍ਹੀਆ ਪਰਿਵਾਰ ਦੇ ਵਿੱਚ ਰਾਮਗੜ੍ਹੀਆ ਕਹਾਉਂਦਾ ਹੈ, ਇਹ ਉਹਦਾ ਕਿਲ੍ਹਾ ਹੈ, ਇਹ ਉਹਦਾ ਨਿੱਜੀ ਸਥਾਨ ਹੈ, ਇਹ ਉਹਦਾ ਆਪਣਾ ਸਥਾਨ ਹੈ, ਜਿਹਨੂੰ ਉਹ ਹੱਕ ਨਾਲ ਕਹਿ ਸਕਦਾ ਹੈ ਕਿ ਇਹ ਕਿਲ੍ਹਾ ਮੇਰਾ ਕਿਲ੍ਹਾ ਹੈ, ਮੇਰੇ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਕਿਲ੍ਹਾ ਹੈ। ਸੋ ਉਸ ਕਿਲ੍ਹੇ ਦੇ ਉੱਤੇ ਅੱਜ ਆਪਣੀ ਜਥੇਬੰਦੀ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਜਿਹੜੀ ਹੈ, ਉਹ ਸਾਰਿਆਂ ਨੂੰ ਸੱਦਦੀ ਹੈ। ਔਰ ਨਾਲ ਦੀ ਨਾਲ ਜਿਹੜਾ ਸਾਡਾ ਉੱਥੋਂ ਦਾ ਟਰਸਟ ਹੈਗਾ, ਟਰਸਟ ਜੋ ਉਹਦਾ ਨਾਮ ਹੈ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਐਜੂਕੇਸ਼ਨਲ ਟਰਸਟ, ਸੋ ਉਸ ਟਰਸਟ ਵੱਲੋਂ ਵੀ ਸੱਦਾ ਦਿੱਤਾ ਜਾ ਰਿਹਾ। ਸੋ ਮੈਂ ਇਸ ਬੇਨਤੀ ਨੂੰ ਇੱਥੇ ਧੂਰੀ ਲੈ ਕੇ ਆਇਆ, ਸੋ ਸਾਰੇ ਪ੍ਰਵਾਨ ਕਰਿਓ, ਉਹਨਾਂ ਦਾ ਜਨਮ ਦਿਨ ਆਪਾਂ ਜਿਹੜਾ ਧੂਮ-ਧਾਮ ਨਾਲ ਮਨਾ ਸਕੀਏ।
ਸਮੂਹ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋ, ਜਿਹੜਾ 5 ਮਈ ਨੂੰ ਆਪਾਂ ਮਨਾਉਣਾ ਤੇ ਆਪਣਾ ਦਿਹਾੜਾ, ਇਸ ਮੌਕੇ ਤੇ ਕੀ ਕਹੋਗੇ ਜੀ?
5 ਮਈ ਨੂੰ ਦਿਹਾੜੇ ਦਾ ਦੇਖੋ ਜੀ, ਇਹ ਤੇ ਸਾਡਾ ਜਦੋਂ ਵੱਡਿਆਂ ਦਾ ਅਸੀਂ ਘਰ ਵੀ ਕੇਕ ਕੱਟਦੇ ਹਾਂ। ਮੈਂ ਤੇ ਇਹੀ ਕਹੂੰਗਾ ਕਿ ਉੱਥੇ ਅਖੰਡ ਪਾਠ ਸਾਹਿਬ 3 ਦਿਨ ਚੱਲਣੇ ਆ, ਜਾਪ ਚੱਲਣੇ ਆ। ਜਿਹੜੇ ਵੀ ਕੋਈ ਉੱਥੋਂ ਦੇ ਲਾਗੇ ਦੇ, ਉਹ ਤੇ ਸਾਰੇ ਹੀ ਆਉਣਗੇ। ਮੈਂ ਤਾਂ ਹਰ ਇੱਕ ਸੰਗਤ ਨੂੰ ਇਹੀ ਕਹਿੰਦਾ ਕਿ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਓ, ਨਤਮਸਤਕ ਹੋਵੋ, ਉਸ ਕਿਲ੍ਹੇ ਦੇ ਦਰਸ਼ਨ ਕਰੋ, ਉਸ ਆਪਣੇ ਮਹਾਂਪੁਰਖ ਦੇ, ਮਹਾਰਾਜੇ ਦੇ, ਕਿਉਂਕਿ ਉਹ ਹੈ ਹੀ ਮਹਾਂਪੁਰਖ ਆ, ਜਿਨ੍ਹਾਂ ਉੱਥੇ ਅਕਾਲ ਤਖਤ ਦੇ ਉੱਤੇ ਉਸ ਜਗ੍ਹਾ ਦੇ ਉੱਤੋਂ ਸਿੱਲ ਲੈ ਕੇ ਆਏ ਆ ਜਿੱਥੋਂ ਉਹ ਮੁਗਲ ਰਾਜ ਆਪਣਾ ਰਾਜ ਕਰਦੇ ਸੀ। ਉੱਥੇ ਆਪਣਾ ਖਾਲਸਾ ਰਾਜ ਜਿਹੜਾ ਆ, ਉਹਨਾਂ ਨੇ ਉਹਦਾ ਝੰਡਾ ਲਹਿਰਾਇਆ, ਪਿੱਲਰ ਪੱਟ ਕੇ ਲਿਆਏ, ਉੱਥੋਂ ਸਿੱਲ ਪੱਟ ਕੇ ਲਿਆਏ ਤੇ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਲਿਆ ਕੇ ਸੰਗਤਾਂ ਨੂੰ ਦਰਸ਼ਨ ਕਰਾਉਣ ਲਈ ਰੱਖੇ। ਸੋ ਇਹੋ ਜਿਹਾ ਯੋਧਾ ਜਿਹੜਾ ਹੁੰਦਾ, ਇਹ ਮਹਾਂਪੁਰਖ ਹੁੰਦਾ ਹੈ। ਤਾਂ ਮੈਂ ਇਸ ਯੋਧੇ ਦੇ ਘਰ ਵਿੱਚ ਮੇਰਾ ਜਿਹੜਾ ਜਨਮ ਹੈ, ਤੁਹਾਡਾ ਸਾਰਿਆਂ ਦਾ ਜਿਹੜਾ ਜਨਮ ਹੈ, ਅਸੀਂ ਉਸ ਗੁਰਸਿੱਖੀ ਦੇ ਅੰਦਰ ਇੱਕ ਬਹੁਤ ਵੱਡਾ ਇਹ ਸਾਨੂੰ ਮੀਲ ਪੱਥਰ ਸਾਬਤ ਹੋਇਆ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ। ਇੱਕੋ ਇੱਕ 13 ਮਿਸਲਾਂ ਦੇ ਵਿੱਚੋਂ ਇੱਕੋ ਹੀ ਇੱਕ ਮਿਸਲ ਦਾ ਰਾਜਾ ਆ ਜਿਹੜਾ ਮਹਾਰਾਜਾ ਕਹਾਉਂਦਾ ਹੈ। ਸੋ ਇਹ ਉਹਦਾ ਜਨਮ ਦਿਨ ਹੈ ਜਿਹੜਾ।